ਚੋਰ ਲੁਟੇਰਿਆਂ ਦੇ ਹੌਸਲੇ ਅੱਜਕੱਲ ਕਿਸ ਕਦਰ ਬੁਲੰਦ ਹੋ ਚੁੱਕੇ ਨੇ, ਇਸ ਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਹਨਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਦੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਕਿਸ ਤਰੀਕੇ ਦੇ ਨਾਲ ਉਸ ਤੋਂ ਲੁੱਟ ਕੀਤੀ ਗਈ ਹੈ। ਇਹ ਬਜ਼ੁਰਗ ਹਸਪਤਾਲ 'ਚ ਦਾਖਲ ਹੈ। ਪੁਲਿਸ ਆਉਣ ਜਾਣ ਵਾਲਿਆਂ ਦੀ ਚੈਕਿੰਗ ਕਰ ਰਹੀ ਹੈ, ਪਰ ਫਿਰ ਵੀ ਲੁਟੇਰੇ ਇਹਨਾਂ ਦੇ ਹੱਥ ਨਹੀਂ ਆ ਰਹੇ। ਇਸ ਬਜ਼ੁਰਗ ਦਾ ਕਹਿਣਾ ਹੈ ਕਿ ਬਾਰ-ਬਾਰ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਪੁਲਿਸ ਨਹੀਂ ਪਹੁੰਚ ਰਹੀ ਹੈ, ਜਿਸ ਤੋਂ ਬਾਅਦ ਲੋਕਾਂ 'ਚ ਭਾਰੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਘਰ ਦਾ ਸਮਾਨ ਲੈ ਕੇ ਲੈਣ ਵਾਸਤੇ ਸ਼ਹਿਰ ਫਗਵਾੜੇ ਆਇਆ ਸੀ ਜੀ। ਉਸ ਤੋਂ ਵਾਪਸ ਜਾਂਦਾ ਸੀ, ਤਕਰੀਬਨ ਟਾਈਮ ਚਾਰ ਵੱਜ ਕੇ ਪੰਜ ਸੱਤ ਮਿੰਟ ਦਾ ਸੀ ਅਤੇ ਮੂਹਰਿਓਂ ਸੰਗਤਪੁਰ ਵੱਲੋਂ ਦੋ ਮੁੰਡੇ ਆਏ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਮੈਨੂੰ ਰੋਕ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਅਤੇ ਮੇਰੀ ਲੁੱਟ ਖੋਹ ਕਰ ਲਈ। ਜਿਹਦੇ ਵਿੱਚ ਮੇਰੇ ਜ਼ਰੂਰੀ ਕਾਗਜ਼ਾਤ ਆ, ਏ ਟੀ ਐਮ ਆ ਅਤੇ ਪੈਨ ਕਾਰਡ ਆ, ਆਧਾਰ ਕਾਰਡ ਆ ਅਤੇ ਸਤਵੰਜਾ ਸੌ ਰੁਪਈਆ।
ਸਤਵੰਜਾ ਸੌ ਰੁਪਈਆ।
ਸਤਵੰਜਾ ਸੌ।
ਕਾਹਤੇ ਆਏ ਸੀ ਜੀ ਉਹ?
ਉਹ ਮੋਟਰਸਾਈਕਲ 'ਤੇ, ਸਪਲੈਂਡਰ ਮੋਟਰਸਾਈਕਲ ਆ ਜੀ, ਅਤੇ ਦੋਨੇ ਮੁੰਡੇ ਸੀ ਉਹ।
ਹੂੰ। ਅੱਛਾ, ਦੋਨੇ ਮੁੰਡੇ ਸੀ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ, ਫਗਵਾੜੇ ਸ਼ਹਿਰ ਤੋਂ ਘਰ ਕਿੱਥੇ ਜਾ ਰਹੇ ਸੀ?
ਸੰਗਤਪੁਰ ਜੀ।
ਘਰ ਜਾ ਰਹੇ ਸੀ ਆਪਣੇ ਵਾਪਸੀ?
ਆਪਣੇ ਘਰ ਜਾ ਰਿਹਾ ਸੀ, ਬਰਿਆਹਾਂ ਪਿੰਡ ਆਉਂਦਾ, ਉਸ ਤੋਂ ਅੱਗੇ ਦੀ ਵਾਰਦਾਤ ਆ ਜੀ।
ਹੂੰ ਹੂੰ। ਅੱਛਾ ਜੀ।
ਹਾਂਜੀ।
ਫਿਰ ਤੁਹਾਨੂੰ ਇੱਥੇ ਹੋਸਪਿਟਲ ਕੌਣ ਲੈ ਕੇ ਆਇਆ?
ਹੋਸਪਿਟਲ ਮੇਰਾ ਭਤੀਜਾ ਅਤੇ ਮੇਰਾ ਭਰਾ ਲੈ ਕੇ ਆਏ ਜੀ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਕਿ ਲੁੱਟ ਖੋਹ ਦੇ ਨਜ਼ਰੀਏ 'ਚ ਆਏ?
ਲੁੱਟ ਖੋਹ, ਲੁੱਟ ਖੋਹ ਹੈ ਜੀ, ਲੁੱਟ ਖੋਹ।
ਹੋਰ ਕੀ ਤੁਹਾਡਾ ਲੈ ਕੇ ਗਏ?
ਹਾਂਜੀ।
ਹੋਰ ਕੀ ਸਮਾਨ ਲੈ ਕੇ ਗਏ?
ਹੋਰ ਕੋਈ ਨਹੀਂ ਜੀ, ਮੇਰਾ ਏ ਟੀ ਐਮ ਆ ਅਤੇ ਪੈਨ ਕਾਰਡ ਆ ਅਤੇ ਆਧਾਰ ਕਾਰਡ ਆ ਅਤੇ ਸਤਵੰਜਾ ਸੌ ਰੁਪਈਆ ਆ।
ਤੇ ਤੁਹਾਡੇ ਕੋਲ ਸੱਟ ਚੋਟ ਮਾਰੀ ਉਹਨਾਂ ਨੇ ਹੋਰ ਕੋਈ?
ਮੇਰੇ ਬਸ ਆਹ ਉਂਗਲੀ 'ਤੇ ਮਾਰੀ ਆ ਅਤੇ ਹੱਥੋਂ ਪਾਈ ਹੋਏ ਆ, ਪਤਾ ਨਹੀਂ ਉਹਨਾਂ ਦੇ ਕੋਲੋਂ ਕੀ ਸੀ, ਰਾੜ ਜਿਹੀ ਸੀ।
ਹੂੰ ਹੂੰ। ਕੀ ਮਾਰਿਆ ਲੱਗਦਾ ਉਂਗਲ ਤੇ ਤੁਹਾਡੇ? ਅੱਛਾ ਜੀ। ਅੱਛਾ, ਤੇ ਮੌਕੇ ਤੇ ਪੁਲਿਸ ਆਈ ਸੀ ਉੱਥੇ?
ਨਹੀਂ ਸਰ ਆਈ, ਅਸੀਂ ਦੋ ਤਿੰਨ ਵਾਰੀ ਫੋਨ ਕੀਤਾ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ।
ਤੇ ਹੁਣ ਤਾਂ ਕਾਫੀ ਟਾਈਮ ਹੋ ਚੁੱਕਾ ਆ।
ਹਾਂਜੀ।
ਚਲੋ, ਤੇ ਪੁਲਿਸ ਮੌਕੇ ਤੇ ਸਿਵਲ ਹਸਪੀਟਲ ਵੀ ਨਹੀਂ ਆਈ?
ਨਹੀਂ ਆਈ ਅਜੇ ਵੀ ਨਹੀਂ, ਨਹੀਂ।
ਕੀ ਕੀ ਮੰਗ ਕਰਦੇ ਆ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਆ, ਜਿਹੜੀਆਂ ਵਾਰਦਾਤਾਂ ਹੁੰਦੀਆਂ ਜੀ, ਰੋਜ਼ ਦਿਹਾੜੀ ਲੁੱਟ ਖੋਹ ਹੋ ਰਹੀ ਆ, ਸਰਕਾਰ ਇਹਦੇ 'ਤੇ, ਪ੍ਰਸ਼ਾਸਨ ਇਹ 'ਤੇ ਕਾਰਵਾਈ ਕਰੇ।
ਹੂੰ ਹੂੰ। ਕੀ ਮਾਮਲਾ ਜਿਹੜਾ ਇੱਕ ਵਿਅਕਤੀ ਆਇਆ
ਹਾਂਜੀ, ਸਾਡੇ ਕੋਲ ਸੰਗਤਪੁਰ ਦੇ ਅ, ਪਿੰਡ ਦੇ ਜਿਹੜੇ ਵਾਸੀ ਆਏ ਹੈਗੇ ਇੱਕ, ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਅੱਖਾਂ ਦੇ ਵਿੱਚ ਮਿਰਚੀ ਪਾਊਡਰ ਪਾ ਕੇ ਤੇ ਜਿਹੜਾ ਲੁੱਟ ਖੋਹ ਕੀਤੀ ਗਈ ਹੈਗੀ ਹੈ, ਤੇ ਤਕਰੀਬਨ ਸੱਠ ਕੁ ਸਾਲ ਦੇ ਜਿਹੜੇ ਹੈਗੇ ਵਿਅਕਤੀ ਹੈਗੇ ਆ, ਤੇ ਉਹਨਾਂ ਦੀ ਜਿਹੜੀ ਹੈਗੀ ਅਸੀਂ ਅ, ਜੋ ਵੀ ਬਣਦਾ ਫਸਟ ਏਡ ਦੇ ਦਿੱਤੀ ਹੈਗੀ ਹੈ, ਤੇ ਆਈਜ਼ ਦਾ ਵੀ ਜਿਹੜਾ ਹੈਗਾ ਜੋ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈਗਾ, ਤੇ ਬਾਕੀ ਜਿਹੜੀ ਪੁਲਿਸ ਕਾਰਵਾਈ ਜਿਹੜੀ ਹੈਗੀ ਆ ਉਹ ਪੁਲਿਸ ਕਰੇਗੀ। ਇਨਫੋਰਮੇਸ਼ਨ ਅਸੀਂ ਭੇਜ ਦਿੱਤੀ ਹੈ।
ਉਹ ਕਿੱਦਾਂ ਕੰਡੀਸ਼ਨ ਕਿੱਦਾਂ ਲੱਗਦੀ?
ਫਿਲਹਾਲ ਸਟੇਬਲ ਹੈ, ਫਿਲਹਾਲ ਇਹ ਸਟੇਬਲ ਹੈਗੇ ਆ।
ਅੱਛਾ ਜੀ।
ਬਾਕੀ ਹੋਰ ਕੋਈ ਜਿਹੜਾ ਹੈਗਾ ਜ਼ਿਆਦਾ ਸੱਟਾਂ ਵਗੈਰਾ ਨਹੀਂ ਹੈਗੀਆਂ, ਅੱਖਾਂ 'ਤੇ ਜ਼ਿਆਦਾ ਸੀਗਾ ਤੇ ਉਹ ਵੀ ਨਹੀਂ ਜ਼ਿਆਦਾ ਹੈ।
ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਹੀ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਰੀਵਾਲ ਪੀੜਤ ਵਿਅਕਤੀ ਦਾ ਹਾਲ ਚਾਲ ਜਾਣਨ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਪਹੁੰਚੇ। ਇਸ ਮੌਕੇ ਪੀੜਤ ਵਿਅਕਤੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਵੀ ਪੁਲਿਸ ਹੁਣ ਤੱਕ ਹਸਪਤਾਲ ਨਹੀਂ ਪਹੁੰਚੀ ਹੈ। ਬਜ਼ੁਰਗ ਵਿਅਕਤੀ ਨੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਸ ਦੀ ਲੁੱਟੀ ਹੋਈ ਨਕਦੀ ਉਸ ਨੂੰ ਵਾਪਸ ਦਵਾਈ ਜਾਵੇ। ਫਗਵਾੜਾ ਤੋਂ ਸੁਨੀਲ ਮਹਾਜਨ ਦੀ ਰਿਪੋਰਟ, jagbani ਟੀਵੀ।